ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ।
ਤੇ ਆਹ ਵੇਖੋ ਨਿਊ ਟੁਆਏ ਸਾਡੇ ਖੇਡਣ ਵਾਸਤੇ, ਤੇ ਅਸੀਂ ਡਏ ਆ।
ਇਹ ਤੁਹਾਡੇ ਵਾਸਤੇ ਨਹੀਂ, ਇਹਦੇ ਵਿਚਾਰੀਆਂ ਨਿਆਣੀਆਂ ਵਾਸਤੇ ਆ, ਤੇ ਤੁਸੀਂ ਧਾਗਾ ਬੰਨ ਕੇ ਨਾਲ ਤੇ ਆਖੋ ਡੇ ਜੇ ਰੀਲ ਨਾ।
ਨਹੀਂ ਮਾੜਾ ਮੈਨੂੰ।
ਮੇਰੀ ਗੱਲ ਸੁਣਾ ਕਰਨ
ਹੂੰ
ਹਾਂਜੀ
ਵੀ ਪਤਾ ਕਿੱਦਾਂ ਲੱਗੂਗਾ ਵੀ ਅਸੀਂ ਮੇਲੇ ਗਏ ਸੀ? ਇਹ ਵੀ ਹਾਂ, ਬਾਬਾ ਜੀ ਦੇ ਚੋਲਾ ਸਾਹਿਬ ਦਾ, ਬਾਬੇ ਨਾਨਕ ਦਾ ਮੇਲਾ, ਤੇ ਜਿੱਥੇ ਸਾਰੇ ਹੀ ਗਏ ਆ ਤੇ ਅਸੀਂ ਵੀ ਗਏ ਸੀ।
ਹਾਂਜੀ, ਸਾਡੇ ਹੈਗਾ ਸੰਗ ਦਾ ਮੇਲਾ। ਹਾਂਜੀ ਹਾਂਜੀ ਹਾਂਜੀ
ਤੇ ਆਹ ਸਾਡੀਆਂ ਨਿੱਕੀਆਂ ਨਿੱਕੀਆਂ ਗੁੱਡੀਆਂ ਲਈ ਲਿਆਂਦੇ ਆ ਗਿਫਟ, ਤੇ ਉਹ
ਹਾਂਜੀ ਹਾਂਜੀ
ਲਿਆ ਮੈਂ ਖੇਡਣਾ, ਮੈਨੂੰ ਦੇ ਦੇ।
ਗਈ ਉਹ ਗਈਆਂ ਟਿਊਸ਼ਨ ਤੇ, ਤੇ ਅਸੀਂ ਲੱਗ ਪਏ ਆ ਖੇਡਣ।
ਹਾਂਜੀ। ਹਾਂ, ਨਹੀਂ ਖੇਡਣਗੇ, ਮੈਂ ਆਇਆ, ਮੈਂ ਧਾਗਾ ਬੰਨ ਕੇ ਤੇ ਡਾਉਣ ਡਿਆ ਪਿਆ।
ਹਾਂ,
ਆਹੋ,
ਇਹ ਉੱਡ ਨਾ ਜਾਣ ਕਿਤੇ, ਨਹੀਂ ਤੇ ਫੜੇ ਨਹੀਂ ਜਾਣੇ ਬਾਜ।
ਆ ਵੇ ਕੰਨ ਹਲਕੇ ਫੁਲਕੇ ਆ ਗੈਸ।
ਹਾਂਜੀ ਹਾਂਜੀ ਹਾਂਜੀ, ਉਹ ਤੇ ਹੁੰਦੇ ਆ, ਲਾਈਟਨਿੰਗ ਵਾਲੇ ਵੀ ਹੁੰਦੇ ਵਿੱਚ ਵਿੱਚ।
ਬੜੇ ਉੱਥੇ ਜਗਦੇ ਵੀ ਵਿੱਚ ਉੱਥੇ। ਮੈਂ ਆਖਿਆ ਸੀ, ਮੈਂ ਕਿਹਾ ਲੈ ਲਈਏ ਇਹਨੂੰ ਲਈ ਕਰਤੀ।
ਹਾਂਜੀ
ਬੜੇ ਸੋਹਣੇ ਲੱਗਦੇ ਸੀ ਜਗਦੇ ਬੁੱਝਦੇ ਨੀ ਜਿਹੜੇ, ਬਹੁਤੇ ਵਧੀਆ ਲੱਗਦੇ ਸੀ।
ਹਾਂਜੀ ਹਾਂਜੀ
ਹੂੰ
ਉਹ ਲਿਆਉਣੇ ਸਗੋਂ ਨਾ।
ਹਾਂਜੀ।
ਹਾਂ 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 ਹਾਂ
ਛੱਡਿਓ ਭਲਾ ਡਾਈਏ, ਛੱਡਿਓ ਭਲਾ,
ਨਾ
ਕਰਨ ਉੱਡ ਜਾਣੇ ਹੀ ਆ,
ਛੱਡਿਓ।
ਨਾ, ਬਹੁਤੀ ਤਾਂ ਚੱਲ ਗਏ ਫੇਰ ਨਿਆਣੇ।
ਉੱਡ ਜਾਣੇ ਵਿਚਾਰੇ।
ਨਹੀਂ ਆ ਫੜੀਏ, ਮੈਂ ਆਖੋ ਫੜੇ ਆ।
ਹੋਰ ਤਾਂ ਕਹਿੰਦਾ ਮੈਨੂੰ ਪਤਾ ਨਹੀਂ ਦਲਜੋਤ ਨੇ ਦੀਆਂ ਗੱਲ ਪਈ ਨੇ ਲੱਥਣਾ।
ਹਾਂ ਹੂੰ, ਹੈ ਵਧੀਆ ਡਿਜ਼ਾਈਨ ਵੇਖੋ ਨਾ ਕਿੰਨੇ ਵਧੀਆ ਮੋਰਾਂ ਵਾਲਾ।
ਕਹਿੰਦਾ ਵੀ ਕਿੱਡੇ ਸੋਹਣੇ ਲੱਗਦੇ ਨਾ। ਹਾਂ, ਇਹ ਕਿੰਨਾ ਸੋਹਣਾ ਹੈ ਨਾ।
ਹੂੰ, ਉਹ ਵਿਚਾਰੇ ਬੈਠੇ। ਹਾਂਜੀ, ਤੁਸੀਂ ਵੀ ਕਰ ਲੋਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਵਾ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਠੀਕ ਠਾਕ ਜੋ?
ਵਧੀਆ, ਠੀਕ ਠਾਕ।
ਹਾਂਜੀ, ਸਾਰੇ ਠੀਕ ਠਾਕ ਆ। ਇਹ ਆ ਸਾਡੇ ਟੀਮ ਮੈਂਬਰ।
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਠੀਕ ਠਾਕ ਜੋ?
ਵਾਹ।
ਅੱਜ ਅਸੀਂ ਆਏ ਪੁਰਾਣੇ ਘਰ ਆਪਣੇ ਅੱਜ।
ਹਾਂਜੀ,
ਹਾਂ ਹਾਂ,
ਅੱਜ ਅਸੀਂ ਪੁਰਾਣੇ ਘਰ ਆਏ ਇੱਥੇ, ਅੱਜ ਉੱਥੋਂ ਮਿਲਣ ਮਿਲਣ ਆਏ ਇਹਨਾਂ ਨੂੰ।
ਮਿਲਣ ਵਾਲਾ ਹੀ ਕਿੱਡਾ ਕੈਨੇਡਾ ਰਹਿੰਦੇ ਆ, ਲਾਗੇ ਹੀ ਘਰ ਆ ਸਾਡਾ।
ਮਿਲਣ ਕਿਤੇ ਅਮਰੀਕਾ
ਉਹ ਵੇਖੋ ਇੱਥੋਂ ਸਾਹਮਣੇ ਦਿਖਦਾ ਵਾ ਇਹ, ਉਹ ਘਰ ਸਾਡਾ
ਪਤਾ ਸਾਰਿਆਂ ਨੂੰ, ਅੱਗੇ ਲੋਕ ਬਣਾਏ ਇਹਨਾਂ ਦਾ।
ਹੈਂ, ਕਿਤੇ
ਹੂੰ ਇਹ
ਤੇ ਇੱਥੇ
ਕਿਤੇ ਅਮਰੀਕਾ ਤੋਂ ਆਏ ਮਿਲਣ।
ਨਹੀਂ ਕੋਈ ਨਹੀਂ।
ਹੁਣ ਅਮਰੀਕਾ ਵਾਲਾ ਹਿਸਾਬ ਵਾ ਹੁਣ ਤੇ ਉਹ
ਤੇ
ਹਾਂ,
ਰਹਿੰਦੇ ਵੀਡੀਓ 'ਚ ਜ਼ਿਆਦਾ ਵਾ ਤੇ ਟਾਈਮ ਨਹੀਂ ਲੱਗਦਾ।
ਉਹ ਟਾਈਮ ਟੂਮ ਲੱਗਦਾ ਨਹੀਂ, ਇਹ ਕਰਕੇ ਫਿਰ ਅਸੀਂ ਆਏ ਵੀ ਚੱਲਦੇ ਆ ਪੁਰਾਣੇ ਘਰ ਚੱਲਦੇ, ਮਿਲ ਕੇ ਆਉਂਦੇ ਆ ਫੈਮਿਲੀ ਆਪਣੀ ਨੂੰ।
ਆ ਆ ਵੇ ਨਾ, ਆ ਮੇਰੀ ਗੱਲ ਸੁਣੋ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਆ। ਹੁਣ ਆਪਾਂ ਹੁਣ ਹੁਣ ਤਿੰਨ ਜੀ ਆਏ ਆ ਤੇ ਤਿੰਨੇ ਜਾਣੇ ਜਹਾਜ਼ ਤੇ ਬਹਿ ਕੇ ਆਏ ਆ, ਤੇ ਹੁਣ ਇਹ ਜਿਹੜੇ ਜਹਾਜ਼ ਵਾ ਅਸੀਂ ਤੁਹਾਡੇ ਘਰ ਹੀ ਛੱਡ ਜਾਣੇ ਆ।
ਉਹ ਅਸੀਂ ਤਿੰਨ ਜਾਣੇ ਆਏ ਆ ਤੇ ਤਿੰਨੇ ਜਹਾਜ਼ ਤੇ ਬਹਿ ਕੇ ਆਏ ਆ।
ਹੁਣ ਤੁਸੀਂ ਤਿੰਨੇ ਜਾਣੇ ਬਹਿ ਕੇ ਜਹਾਜ਼ 'ਚ ਤੇ ਸਾਡੇ ਘਰ ਆਇਓ।
ਹਾਂ ਹਾਂਜੀ।
ਤੇ ਬੈਠਾ ਨਹੀਂ ਨਾ ਜਾਣਾ। ਨਹੀਂ ਨਹੀਂ, ਇੱਧਰ ਵੇਖੀ ਸੁ, ਇੱਧਰ ਵੇਖੀ, ਦੱਸਦੀ ਤੈਨੂੰ।
ਇਹ ਨਾ
ਤੇ ਹਾਂਜੀ, ਬਾਕੀ ਸਾਰੇ ਜਾਣੇ ਨਾ ਮਤਲਬ ਵੀ ਸਾਨੂੰ ਦੱਸਿਓ ਕਮੈਂਟ ਕਰ ਕਰਕੇ, ਸਾਡੀਆਂ ਦੋਵੇਂ ਸੀਰੀਜ਼ ਚੱਲਣ ਡੀਆਂ ਵਾ, ਨੂੰਹ ਪ੍ਰਧਾਨ ਤੇ ਭੋਲਿਆਂ ਨਾਲ ਚਲਾਕੀਆਂ। ਨੂੰਹ ਪ੍ਰਧਾਨ ਜਿਹੜੀ ਚੱਲਣ ਦੀ ਉਹ ਸਾਡੇ ਇਸੇ ਚੈਨਲ Pannu tv ਤੇ ਚੱਲਣ ਡਈ ਆ, ਤੇ ਜਿਹੜੀ ਸਾਡੀ ਆ ਭੋਲਿਆਂ ਨਾਲ ਚਲਾਕੀਆਂ ਉਹ ਚੱਲਣ ਡਈ ਸਾਡੀ ਗੁਰਨਾਮ ਪਰਮ ਤੇ। ਤੇ ਬਹੁਤ ਹੀ ਸਾਰੇ ਜਾਣੇ ਨਾ ਮਤਲਬ ਵੀ ਬਹੁਤ ਜ਼ਿਆਦਾ ਪਿਆਰ ਦੇਣ ਡੇ ਸਾਡੀ ਸੀਰੀਜ਼ ਨੂੰ।
ਝੂਠ ਨਾ ਬੋਲ, ਪਤਾ ਕੀ ਆ, ਤੂੰ ਭੈਣ ਭਰਾਵਾਂ ਨਾਲ ਝੂਠ ਬੋਲਦਾ ਵਾ ਵੀ ਕਮੈਂਟ ਕਰਕੇ ਦੱਸਿਓ।
ਕਿਉਂ?
ਦਰਅਸਲ ਨਾ ਸਾਡੇ ਸਾਰੇ ਭੈਣ ਭਰਾਵਾਂ ਨੇ ਨਾ ਸਾਨੂੰ ਇੰਨੇ ਕਮੈਂਟ ਕਰ ਕਰਕੇ ਦੱਸਿਆ ਨਾ।
ਉਹੀ ਕਹਿਣ ਡਿਆ ਵਾ ਵੀ ਦੱਸਦੇ ਆ ਸਾਰੇ।
ਹਾਂ, ਕੋਈ ਅੰਮ੍ਰਿਤਸਰ ਤੋਂ, ਕੋਈ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਤੇ ਆਪਣਾ ਦੂਜਾ ਮਾਰਾ ਕਿੱਥੋਂ ਕਿੱਥੋਂ ਨੀ।
ਸਾਨੂੰ ਕੱਲ ਸੰਗ ਤੇ ਗਏ ਸੀ ਤੇ ਸਾਨੂੰ ਉੱਥੇ ਬਹੁਤ ਜ਼ਿਆਦਾ ਸਾਡੇ ਭੈਣ ਭਰਾ ਮਿਲੇ, ਆਂਦੇ ਅਸੀਂ ਤੁਹਾਡੀ ਵੀਡੀਓ ਵੇਖਦੇ, ਸਾਨੂੰ ਬਹੁਤ ਵਧੀਆ ਲੱਗਦੀਆਂ।
ਹਾਂ,
Thank you ਸਾਰਿਆਂ ਦਾ ਹੀ, thank you.
ਬੜੀ ਖੁਸ਼ੀ ਹੁੰਦੀ ਜਦੋਂ ਕੋਈ ਭੈਣ ਭਰਾ ਮਿਲਦਾ ਵਾ ਤੇ ਕਹਿੰਦਾ ਵੀ ਤੁਹਾਨੂੰ ਸਾਨੂੰ ਨਾ ਤੁਹਾਡੀਆਂ ਵੀਡੀਓ ਬਹੁਤ ਵਧੀਆ ਲੱਗਦੀਆਂ, ਅਸੀਂ ਵੇਖਦੇ ਆ। ਜਿਹੜੇ ਭੈਣ ਭਰਾ ਸਾਨੂੰ ਨਹੀਂ ਵੀ ਜਾਣਦੇ ਹੁੰਦੇ ਨਾ, ਉਹ ਵੀ ਜਦੋਂ ਸਾਨੂੰ ਮਤਲਬ ਹੱਸ ਕੇ ਮਿਲਦੇ ਨਾ, ਬੜਾ ਵਧੀਆ ਫੀਲ ਹੁੰਦਾ ਵਾ ਵੀ ਸਾਡੀਆਂ ਵੀਡੀਓ ਨੂੰ ਕਿੰਨਾ ਪਿਆਰ ਦਿੰਦੇ ਸਾਰੇ ਜਾਣੇ।
ਹਾਂਜੀ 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 ਹਾਂਜੀ
ਤੇ ਹੋਰ ਬਾਕੀ ਚਲੋ ਇਹ ਆ ਵੀ ਕਮੈਂਟਾਂ ਦੇ ਵਿੱਚ ਅਸੀਂ ਕਿਸੇ ਦਿਨ ਸਪੈਸ਼ਲ ਵਲੌਗ ਬਣਾਉਣਾ ਵਾ, ਸਾਰੇ ਭੈਣ ਭਰਾਵਾਂ ਦੇ ਨਾਂ ਲੈਣੇ ਆ। ਇਹ ਨਾ ਮਤਲਬ ਸੋਚਣਾ ਵੀ ਇਹਨਾਂ ਨੇ ਕਿਸੇ ਦਾ ਵੀ ਨਾਂ ਲੈਤਾ ਜਾਂ ਕੈਨੇਡਾ ਅਮਰੀਕਾ 'ਚ ਕੁਛ ਵੀ ਆ। ਇਹ ਆ ਵੀ ਸਾਨੂੰ ਯਾਦ ਨਹੀਂ ਹੈਗਾ ਇਟਲੀ ਤੋਂ, ਮਤਲਬ ਬਹੁਤ ਸਾਰੇ ਸਾਡੇ ਭੈਣ ਭਰਾ ਲਾਗੋ ਲਾਗੋ ਲੋਕਲ ਵੀ, ਪਿੰਡਾਂ ਚੋਂ, ਅੰਮ੍ਰਿਤਸਰ ਤੋਂ, ਇਧਰੋਂ ਮਾਲਵੇ ਦੇ ਵਿੱਚੋਂ, ਦੁਆਬੇ ਚੋਂ, ਸਾਰੇ ਵੱਖ-ਵੱਖ ਥਾਵਾਂ ਤੋਂ ਸਾਨੂੰ ਕਮੈਂਟ ਆਉਂਦੇ ਆ।
ਹਾਂਜੀ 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 ਹੈ। ਬਾਕੀ ਸਾਰਿਆਂ ਨੇ ਮਤਲਬ ਬਹੁਤ ਜ਼ਿਆਦਾ ਪਿਆਰ ਦਿੰਦੇ ਸਾਨੂੰ ਵੀ ਆਪਣਾ ਮਾਰਾ ਕਮੈਂਟਾਂ ਦੇ ਜ਼ਰੀਏ, ਲਾਈਕ ਸ਼ੇਅਰ ਕਮੈਂਟ ਦੇ ਜ਼ਰੀਏ, ਤੇ ਆਪਾਂ ਸਾਰਿਆਂ ਦਾ ਹੀ thank ਮਤਲਬ ਵੀ thank you ਕਰਦੇ ਆ ਵੀ ਸਾਨੂੰ ਇੰਨਾ ਪਿਆਰ ਦੇਣ ਲਈ, ਹੌਸਲਾ ਅਫਜ਼ਾਈ ਕਰਨ ਲਈ।
ਹੂੰ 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 ਹੂੰ
ਤੇ ਹੋਰ ਫਿਰ ਲਾਥੇ ਲੱਥਣ ਡੈ ਪਈਆਂ ਅੰਦਰ ਤੇ ਰੋਟੀਆਂ।
ਲੱਗਦਾ ਹੀ ਆ ਮੰਮੀ ਲਾਪੀ ਪਕਾਉਣ ਤੇਰੀ।
ਚੱਲ ਕੋਈ ਨਹੀਂ, ਖਾ ਕੇ ਜਾਵਾਂਗੇ ਅੱਜ ਇੱਥੋਂ ਹੀ ਫਿਰ।
ਆਹ ਰੋਟੀ ਤੇ ਇੱਥੋਂ ਹੀ ਖਾਣੀ ਆ। ਕੀ ਬਣਾਇਆ ਸਿਮਰ?
ਹਾਂ,
ਅੱਜ ਅਸੀਂ ਬਣਾਈ ਖੁੰਬਾਂ ਦੀ ਸਬਜ਼ੀ।
ਖੁੰਬਾਂ ਦੀ ਸਬਜ਼ੀ, ਅੱਛਾ, ਸੁੱਕੀਆਂ।
ਹਾਂਜੀ।
ਚੱਲ ਵਧੀਆ। ਗੋਗੇ ਨੇ ਕਦੋਂ ਬਣਾਉਣਾ?
ਉਹ ਭਾਜੀ ਗਏ ਗੱਡੀ ਤੇ।
ਉਹਨਾਂ ਨੇ ਨੀ ਅੱਜ ਆਉਣਾ।
ਹੋਰ ਪਾਪਾ ਕੋਈ ਗੱਲਬਾਤ?
ਬਸ ਠੀਕ ਠਾਕ ਆ, ਮੈਂ ਹੁਣ ਜਾ ਕੇ ਲਿਆਵਾਂ ਉਹਨੂੰ ਹੁਣ ਯਾਰ।
ਉਹਨਾਂ ਦਾ ਫੋਨ ਆਉਣ ਡਿਆ ਸੀ?
ਹੂੰ।
ਹਾਂਜੀ, ਤੇ ਉਹ ਹੁਣ ਲਿਆਉਣਾ ਪੈਣਾ ਉਹਨਾਂ ਨੂੰ ਟਿਊਸ਼ਨ ਤੋਂ, ਤੇ ਚੱਲੇ
ਅੱਛਾ।
ਮੈਂ ਲਿਆਵਾਂ ਜਾ ਕੇ, ਤੂੰ ਜਾਣਾ ਨਹੀਂ?
ਲੈਣ।
ਨਹੀਂ, ਚੱਲੇ ਆ ਤੇਰੇ ਪਾਪਾ ਲੈਣ ਅਨੂ ਨੂੰ, ਤੇ ਸਿਮਰ ਨੂੰ ਕਹਿੰਦੇ ਆ ਕਿ ਤੂੰ ਜਾਣਾ ਵਾ।
ਹਾਂਜੀ,
ਦੱਸ, ਸਿਮਰ ਨੂੰ ਮੋਪੜ ਤੇ ਵਿਚਾਰੀ ਨੂੰ ਚਲਾਉਣੀ ਨਹੀਂ ਆਉਂਦੀ ਹੈ। ਜ਼ਰੂਰ ਆਵੇ ਲੱਗੀ ਕੰਨ ਟੱਕੇ ਆ।
ਲੱਗੀ ਹੈਗੀ ਆ ਪਰ ਉਹ ਡੈਡੀ ਸਾਡੇ ਦੀ ਵੱਡੇ ਦੀ।
ਆਹੋ, ਤੇ ਇਹਨੂੰ ਚਲਾਉਣੀ ਵਿਚਾਰੀ ਨੂੰ ਆਉਂਦੀ ਨਹੀਂ, ਕਹਿੰਦੇ ਤੂੰ ਜਾਣਾ ਲੈਣ ਕਿ ਮੈਂ ਜਾਵਾਂ?
ਹੂੰ ਬਾਕੀ ਅੰਦਰ ਵਿਖਾ ਦੇ ਕੀ ਕਰਨ ਡੇ ਮੰਮੀ ਵੀ। ਲਾ ਲੀਆਂ ਰੋਟੀਆਂ ਮੰਮੀ?
ਹਾਂਜੀ, ਲਾ ਲਈਆਂ ਵਾ।
ਸਬਜ਼ੀ ਕਾਹਦੀ ਅੱਜ?
ਸਬਜ਼ੀ ਬਣਾਈ ਆ ਖੁੰਬਾਂ ਦੀ ਤੇ ਆਲੂਆਂ ਦੀ।
ਬਸ ਠੀਕ ਆ ਫਿਰ ਤੇ, ਮੇਰੀ ਫੇਵਰੇਟ ਆ।
ਤੇ ਉਹ ਗੁਰਪ੍ਰੀਤ ਦਾ ਫੋਨ ਆਉਣ ਡਿਆ, ਕਹਿੰਦਾ ਫੁਲਕਾ ਤਿਆਰ ਕਰਕੇ ਭੇਜ ਦੋ ਛੇਤੀ ਮੈਨੂੰ।
ਹਾਂ, ਤੇ ਖਾਣੇ ਫਿਰ ਅੱਜ ਅਸੀਂ ਵੀ ਇੱਥੋਂ ਖਾ ਕੇ ਜਾਂਦੇ ਆ।
ਖਾਓ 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 ਖਾਓ, ਬਸ ਫੁਲਕੇ ਬਣ ਗਏ ਆ।
ਖੁੰਬਾਂ ਦੀ ਸਬਜ਼ੀ ਦੇ ਨਾਲ ਰੋਟੀ ਖਾ ਕੇ ਜਾਂਦੇ ਆ। ਉਦਾਂ ਇੰਨੀ ਗੱਲ ਹੈਗੀ ਆ ਮੰਮਾ, ਮੈਂ ਕਿਹਾ ਵੀ ਜਿੱਦਾਂ ਮਰਜ਼ੀ ਆ ਵੀ ਇਹ ਸਾਡੀ ਮੰਮੀ ਆ ਨਾ, ਸਬਜ਼ੀ ਦਾਲ ਸਬਜ਼ੀ ਇਹਨਾਂ ਦੀ ਹੈ ਸਭ ਤੋਂ ਸਾਡੇ ਜ਼ਿਆਦਾ ਘੈਂਟ।
ਹੈਂ?
ਦਾਲ ਸਬਜ਼ੀ ਜਿਹੜੀ ਆ ਨਾ, ਸਭ ਤੋਂ ਵੱਧ ਘੈਂਟ ਸਾਡੇ ਇਹੋ ਵੱਡੀ ਮੰਮੀ ਦੀ ਹੁੰਦੀ ਆ।
ਚੱਲ ਠੀਕ ਆ, ਹੁਣ ਮੈਂ ਮੈਂ ਆਨੀ ਆ ਵੀ ਹੁਣ ਮੰਮੀ ਨੇ ਖੁੰਬਾਂ ਦੀ ਸਬਜ਼ੀ ਬਣਾਈ ਆ ਤੇ ਹੁਣ ਮੰਮੀ ਦੀ ਸਬਜ਼ੀ ਘੈਂਟ ਹੁੰਦੀ ਆ, ਤੇ ਫਿਰ ਏਦਾਂ ਵਾ ਵੀ ਫਿਰ ਮੰਮੀ ਦੀ ਸਬਜ਼ੀ ਖਾਏਗਾ, ਮੈਂ ਤਾਂ ਨਹੀਂ ਬਣਾਉਣੀ ਸਬਜ਼ੀ ਤੇਰੀ।
ਉਹ ਗੱਲ ਨਹੀਂ ਆ, ਉਹ ਗੱਲ ਨਹੀਂ ਹੈਗੀ ਇਹਨਾਂ ਤੁਹਾਨੂੰ ਪਤਾ ਸ਼ੁਰੂ ਤੋਂ ਮੈਂ ਜ਼ਿਆਦਾ ਰਹਿਣਾ ਇੱਧਰ ਹੀ ਰਿਹਾ ਵਾਂ।
ਹਾਂ, ਆਹੋ।
ਜਦੋਂ ਮੈਂ ਨਿੱਕਾ ਹੁੰਦਾ ਸੀ ਨਾ ਉਦੋਂ ਮਤਲਬ ਵੀ ਮੈਂ ਵੱਡੀ ਮੰਮੀ ਦੇ ਨਾਲ ਹੀ ਜ਼ਿਆਦਾ ਜਿੱਧਰ ਨੂੰ ਜਾਣਾ ਮੈਂ ਵੱਡੀ ਮੰਮੀ ਦੇ ਨਾਲ ਹੀ ਜ਼ਿਆਦਾ। ਇਹੋ ਹੀ ਹੁੰਦਾ ਸੀ ਵੀ ਮੈਂ ਮੰਮੀ ਦੇ ਨਾਲ ਹੀ ਜ਼ਿਆਦਾ ਕਿ ਤੁਰਨ ਫਿਰਨ ਦਾ ਹੁੰਦਾ ਸੀ ਵੀ ਮੈਂ ਮੰਮੀ ਨੇ ਜਿੱਧਰ ਨੂੰ ਜਾਣਾ ਮੈਨੂੰ ਲੈ ਜਾਣਾ। ਤੇ ਹਾਂ
ਹਾਂ, ਇਹ ਤੇ ਮੈਂ ਨਹੀਂ ਆ ਵੀ ਇਹਦੇ ਤੋਂ ਬਿਨਾ ਨਾ ਸਾਹ ਵੀ ਨਹੀਂ ਲੈਂਦਾ ਹੁੰਦਾ। ਜਦੋਂ ਇਹਨੇ ਪਿੰਡ ਜਾਣਾ, ਮੰਮੀ ਆ ਬਾਂਹ ਦੀ ਇਹਦੀ ਫੜ, ਮੰਮੀ ਮੈਨੂੰ ਛੱਡ ਕੇ ਨਾ ਜਾਈ ਮੰਮੀ।
ਇਹਨੇ ਆਣਾ ਮੈਂ ਸਿੰਦਰ ਮੰਮੀ ਨਾਲ ਹੀ ਜਾਣਾ ਵਾ।
ਹਾਂ, ਨਹੀਂ ਹੁਣ ਵੀ ਬਥੇਰਾ ਵਾ।
ਹੁਣ ਤੇ ਹੁਣ ਤੇ ਮੰਮੀ ਕਹਿਣ ਲੱਗ ਪਿਆ, ਪਹਿਲਾਂ ਸਿੰਦਰ ਮੰਮੀ ਆਂਦਾ ਹੁੰਦਾ ਸੀ, ਸਿੰਦਰ ਮੰਮੀ।
ਹਾਂ, ਨਹੀਂ ਅਸੀਂ ਨਹੀਂ ਕਦੀ ਤਾਈ ਆਖਿਆ ਜਾਂ ਜਿੱਦਾਂ ਮਰਜ਼ੀ, ਅਸੀਂ ਡੈਡੀ ਮੰਮੀ ਡੈਡੀ ਆਖਦੇ ਨੇ ਸ਼ੁਰੂ ਤੋਂ।
ਹਾਂ, ਇਹ ਮੰਮੀ ਨੇ।
ਤੇ ਚਲੋ ਫਿਰ ਬਣ ਚਲੀ ਰੋਟੀ ਤੇ ਖਾਣੇ ਆ।
ਹਾਂ, ਰੋਟੀ ਖਾਣੇ ਆ ਹਨਾ।
ਹਾਂ, ਚਲੋ ਫਿਰ ਇਸੇ ਨਾਲ ਕਰਦੇ ਆ ਵਲੌਗ ਦੀ ਐਂਡਿੰਗ, ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੱਲ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।